ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਔਰਤਾਂ ਦੀ ਸੁਰੱਖਿਆ ਬਾਰੇ। ਦੋਸਤੋ, ਵੈਸੇ ਤਾਂ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਆਪਾਂ ਕੋਈ ਇੱਕ ਵਾਰ ਨਹੀਂ, ਅਨੇਕਾਂ ਵਾਰ ਗੱਲਬਾਤ ਕਰ ਚੁੱਕੇ ਹਾਂ, ਪਰ ਜੇ ਦੇਖੀਏ ਤਾਂ ਔਰਤਾਂ ਦੀ ਸੁਰੱਖਿਆ ਹਾਲੇ ਵੀ ਰੱਬ ਆਸਰੇ ਹੀ ਚੱਲ ਰਹੀ ਹੈ। ਸਾਡੀਆਂ ਸਰਕਾਰਾਂ, ਚਾਹੇ ਸੂਬੇ ਦੀ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਦਾਅਵੇ ਤਾਂ ਵੱਡੇ ਵੱਡੇ ਕਰਦੀਆਂ ਨੇ, ਪਰ ਔਰਤਾਂ ਦੀ ਸੁਰੱਖਿਆ ਕਰਨ 'ਚ ਬਿਲਕੁਲ ਨਾਕਾਮ ਰਹਿੰਦੀਆਂ ਨੇ। ਇੰਨਾ ਹੀ ਨਹੀਂ, ਇਸ ਵਿੱਚ ਜਿੱਥੇ ਅਸੀਂ ਸਰਕਾਰਾਂ ਦੀ ਜ਼ਿੰਮੇਵਾਰੀ ਠਹਿਰਾਉਂਦੇ ਹਾਂ, ਸਰਕਾਰਾਂ ਨੂੰ ਦੋਸ਼ੀ ਠਹਿਰਾਉਂਦੇ ਹਾਂ, ਉੱਥੇ ਹੀ ਜ਼ਿੰਮੇਵਾਰ ਸਾਡੇ ਸਮਾਜ ਦੇ ਲੋਕ ਵੀ ਨੇ, ਜਿਹੜੇ ਆਪਣੀ ਮਾਨਸਿਕਤਾ ਬਦਲਣ ਨੂੰ ਤਿਆਰ ਨਹੀਂ ਹੈ, ਜਿਨ੍ਹਾਂ ਵੱਲੋਂ ਇਹੋ ਜਿਹੇ ਅਪਰਾਧਾਂ ਨੂੰ ਅੰਜਾਮ ਦਿੱਤਾ ਜਾਂਦਾ, ਔਰਤਾਂ 'ਤੇ ਲਗਾਤਾਰ ਤਸ਼ੱਦਦ ਕੀਤੀ ਜਾਂਦੀ ਹੈ, ਉਹ ਵੀ ਕਿਤੇ ਨਾ ਕਿਤੇ ਸਾਰੇ ਘਟਨਾਕ੍ਰਮ 'ਚ ਸ਼ਾਮਲ ਨੇ। ਕਿਉਂਕਿ ਜੇ ਹਾਲ ਹੀ ਦੇ ਵਿੱਚ ਆਪਾਂ ਜਿਹੜੀ ਇੱਕ ਘਟਨਾ ਵਾਪਰੀ ਆ, ਉਹ ਬਹੁਤ ਮੰਦਭਾਗੀ ਘਟਨਾ ਹੈ। ਉਹ ਘਟਨਾ ਆਈ ਹੈ ਮੱਧ ਪ੍ਰਦੇਸ਼ ਦੇ ਮੋਗੰਜ ਜ਼ਿਲ੍ਹੇ ਦੇ ਵਿੱਚ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਐਂਬੂਲੈਂਸ ਦੇ ਵਿੱਚ ਸੋਲਾਂ ਸਾਲਾਂ ਨਬ ਲੜਕੀ ਦੇ ਨਾਲ ਜਿਹੜਾ ਹੈ ਜਬਰ ਜਨਾਹ ਕੀਤਾ ਗਿਆ ਹੈ। ਵੀ ਕਿ ਇਹ ਕੋਈ ਛੋਟੀ ਗੱਲ ਨਹੀਂ ਹੈ ਵੀ ਕਿ ਐਂਬੂਲੈਂਸ ਦੇ ਵਿੱਚ, ਐਂਬੂਲੈਂਸ ਜਿਸ ਦੇ ਵਿੱਚ ਕਿ ਅਸੀਂ ਅਕਸਰ ਹੀ ਦੇਖਦੇ ਹਾਂ ਵੀ ਕਿ ਐਂਬੂਲੈਂਸ ਤਾਂ ਇੱਕ ਜਿਹੜੇ ਵੀ ਵਿਅਕਤੀ ਆਪਣੀ ਜ਼ਿੰਦਗੀ ਦੇ ਅਖੀਰੀ ਸਾਹ ਲੜ ਰਿਹਾ ਹੁੰਦਾ, ਉਸ 'ਤੇ ਸਹਾਰਾ ਬਣਦੀ ਹੈ, ਅਤੇ ਇਹੀ ਐਂਬੂਲੈਂਸ ਜਿਹੜੀ ਹੈ ਇੱਕ ਲੜਕੀ ਦੀ ਲਈ ਜਿਹੜਾ ਹੈਗਾ ਘਾਤਕ ਸਾਬਿਤ ਹੋਈ ਹੈ, ਲੜਕੀ ਦੀ ਹਵਸ ਦਾ ਇੱਕ ਸ਼ਿਕਾਰ ਦੇ ਵਿੱਚ ਵਰਤੀ ਗਈ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ ਅਤੇ ਇਸ ਘਟਨਾ ਦੇ ਵਿੱਚ ਜਿੱਥੇ ਐਂਬੂਲੈਂਸ ਤੇ ਐਂਬੂਲੈਂਸ ਦੇ ਵਿੱਚ ਐਂਬੂਲੈਂਸ ਚਾਲਕ ਅਤੇ ਉਹਦਾ ਸਾਥੀ ਤਾਂ ਸ਼ਾਮਲ ਹੈ ਹੀ ਹੈ, ਉੱਥੇ ਹੀ ਗੱਲ ਨਿਕਲ ਕੇ ਹੋਰ ਆਈ ਹੈ ਕਿ ਇਸ ਘਟਨਾ ਦੇ ਵਿੱਚ ਉਸ ਪੀੜਤ ਲੜਕੀ ਦੀ ਭੈਣ ਅਤੇ ਜੀਜਾ ਵੀ ਸ਼ਾਮਲ ਹੈ। ਇਹ ਵੀ ਦੋਸ਼ ਜਿਹੜੇ ਨੇ ਲੜਕੀ ਵੱਲੋਂ ਲਗਾਏ ਗਏ ਨੇ। ਜੇ ਪੂਰੀ ਘਟਨਾ ਦੇਖੀਏ ਤਾਂ ਇਹ ਘਟਨਾ ਤਾਂ ਨ ਬਾਈ ਨਵੰਬਰ ਦੀ ਹੈ, ਜਦੋਂ ਮੱਧ ਪ੍ਰਦੇਸ਼ ਦੇ ਵਿੱਚ ਇਹ ਪੀੜਤ ਲੜਕੀ ਜਿਹੜੀ ਹੈ ਆਪਣੀ ਭੈਣ ਜੀਜੇ ਦੇ ਨਾਲ ਇੱਕ ਐਂਬੂਲੈਂਸ ਦੇ ਵਿੱਚ ਸਫ਼ਰ ਕਰਕੇ ਜਾ ਰਹੀ ਸੀ। ਉਸ ਐਂਬੂਲੈਂਸ 'ਚ ਮਰੀਜ਼ ਕੋਈ ਨਹੀਂ ਸੀਗਾ, ਪਰ ਜਿਵੇਂ ਐਂਬੂਲੈਂਸਾਂ ਰਾਹ ਖੜ੍ਹੇ ਲੋਕਾਂ ਨੂੰ ਬਿਠਾ ਲੈਂਦੀਆਂ, ਸ਼ਾਇਦ ਉਵੇਂ ਹੀ ਬਿਠਾਇਆ ਹੋਵੇਗਾ, ਅਤੇ ਆਪਣੀ ਭੈਣ ਅਤੇ ਜੀਜੇ ਨਾਲ ਉਸ ਐਂਬੂਲੈਂਸ 'ਚ ਜਾ ਰਹੀ ਸੀ, ਜਿਸ 'ਚ ਇਹ ਤਿੰਨਾਂ ਤੋਂ ਇਲਾਵਾ ਇੱਕ ਚਾਲਕ ਅਤੇ ਇੱਕ ਉਹਦਾ ਸਾਥੀ ਹੋਰ ਸੀ। ਰਾਹ ਦੇ ਵਿੱਚ ਉਹਦੀ ਭੈਣ ਅਤੇ ਜੀਜਾ ਕੁਝ ਚੀਜ਼ ਲੈਣ ਲਈ ਐਂਬੂਲੈਂਸ ਤੋਂ ਉਤਰਦੇ ਨੇ ਤਾਂ ਉਸੇ ਦੌਰਾਨ ਐਂਬੂਲੈਂਸ ਚਾਲਕ ਉਹਨਾਂ ਦੀ ਉਡੀਕ ਕਰਨ ਦੀ ਥਾਂ 'ਤੇ ਐਂਬੂਲੈਂਸ ਨੂੰ ਲੈ ਜਾਂਦਾ ਅਤੇ ਕਿਸੇ ਪਿੰਡ 'ਚ ਸੁੰਨਸਾਨ ਜਗ੍ਹਾ 'ਤੇ ਲਿਜਾ ਕੇ ਇਸ ਘਟਨਾ ਨੂੰ ਅੰਜਾਮ ਦਿੰਦਾ। ਅਤੇ ਪਹਿਲਾਂ ਤਾਂ ਇਹ ਪੀੜਤ ਲੜਕੀ ਜਿਹੜੀ ਹੈ ਉਹ ਘਰ ਸਵੇਰੇ ਪਹੁੰਚਦੀ ਹੈ, ਘਰਦਿਆਂ ਨੂੰ ਸਵੇਰ ਤੱਕ ਪਤਾ ਹੀ ਨਹੀਂ ਲੱਗ ਪਾਉਂਦਾ ਕਿਉਂਕਿ ਐਂਬੂਲੈਂਸ ਵਾਲਾ ਸਾਰੀ ਰਾਤ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਨੇ ਅਤੇ ਸਵੇਰੇ ਇੱਕ ਸੁੰਨਸਾਨ ਸੜਕ 'ਤੇ ਸੁੱਟ ਕੇ ਭੱਜ ਜਾਂਦੇ ਨੇ। ਜਦੋਂ ਉਹ ਘਰ ਪਹੁੰਚਦੀ ਹੈ, ਪਰਿਵਾਰ ਨੂੰ ਦੱਸਦੀ ਹੈ ਅਤੇ ਪਰਿਵਾਰ ਵੀ ਪਹਿਲਾਂ ਤਾਂ ਸ਼ਰਮ ਦੇ ਮਾਰੇ ਪੁਲਿਸ ਕੋਲ ਜਾਣ ਨੂੰ ਵੀ ਤਿਆਰ ਨਹੀਂ ਹੁੰਦਾ। ਪਰਿਵਾਰ ਵੀ ਪਹਿਲਾਂ ਸ਼ਰਮ ਮੰਨਦਾ ਵੀ ਕਿ ਇਸ ਨਾਲ ਉਹਨਾਂ ਦੇ ਪਰਿਵਾਰ 'ਤੇ ਜਿਹੜਾ ਹੈਗਾ ਅਕਸ ਖਰਾਬ ਹੋਵੇਗਾ, ਇਸ ਕਰਕੇ ਉਹ ਪੁਲਿਸ ਨੂੰ ਸ਼ਿਕਾਇਤ ਨਹੀਂ ਕਰਦੇ। ਫਿਰ ਆਖਿਰਕਾਰ ਉਹ ਪੱਚੀ ਨਵੰਬਰ ਨੂੰ ਤਿੰਨ ਦਿਨ ਬਾਅਦ ਘਟਨਾ ਤੋਂ ਜਾ ਕੇ ਸ਼ਿਕਾਇਤ ਕਰਦੇ ਨੇ ਅਤੇ ਪੁਲਿਸ ਇਸ ਮਾਮਲੇ 'ਚ ਤੁਰੰਤ ਕਾਰਵਾਈ ਕਰਦੇ ਹੋਏ ਚਾਰ ਬੰਦਿਆਂ ਖਿਲਾਫ ਕੇਸ ਦਰਜ ਕਰਦੀ ਹੈ ਅਤੇ ਦੋ ਨੂੰ ਤਾਂ ਗ੍ਰਿਫਤਾਰ ਵੀ ਕਰ ਲਿਆ, ਪਰ ਹਾਲੇ ਤੱਕ ਉਹਦੀ ਭੈਣ ਅਤੇ ਜੀਜਾ ਉਹ ਦੋਵੇਂ ਫਰਾਰ ਚੱਲ ਰਹੇ ਨੇ। ਤਾਂ ਦੋਸਤੋ, ਇਸ ਘਟਨਾ ਤੋਂ ਬਾਅਦ ਦੋ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਕਿ ਇਸ ਘਟਨਾ 'ਚ ਉਹਦੀ ਭੈਣ ਤੇ ਜੀਜੇ ਦਾ ਸ਼ਾਮਲ ਹੋਣਾ, ਵੀ ਜੇਕਰ ਭੈਣ ਤੇ ਜੀਜਾ ਹੀ ਇਹੋ ਜਿਹੀ ਘਟਨਾਵਾਂ 'ਚ ਸ਼ਾਮਲ ਹੋ ਗਏ ਤਾਂ ਲੜਕੀਆਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਿੱਥੇ ਕਰਨਗੀਆਂ ਜੇ ਉਹ ਪਰਿਵਾਰਕ ਮੈਂਬਰਾਂ 'ਚ ਮਹਿਸੂਸ ਜਿਹੜਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ ਆਪਣੇ ਆਪ ਨੂੰ। ਤਾਂ ਇੱਕ ਸਭ ਤੋਂ ਵੱਡਾ ਸਵਾਲ ਹੈ ਵੀ ਇਹੋ ਜਿਹੀ ਘਟਨਾਵਾਂ ਕਿਤੇ ਨਾ ਕਿਤੇ ਸਾਰਿਆਂ 'ਤੇ ਹੀ ਸ਼ੰਕੇ ਦੀ ਸੂਈ ਲਿਆ ਦਿੰਦੀਆਂ ਨੇ। ਤਾਂ ਇਹ ਇੱਕ ਵੱਡੀ ਗੱਲ ਨਿਕਲ ਕੇ ਆਉਂਦੀ ਹੈ ਵੀ ਕਿ ਘਰ ਦੇ ਵਿੱਚ ਹੀ ਲੜਕੀਆਂ ਸੁਰੱਖਿਅਤ ਨਹੀਂ ਹੈ। ਅਤੇ ਦੂਜੀ ਗੱਲ ਨਿਕਲ ਕੇ ਸਭ ਤੋਂ ਵੱਡੀ ਇਹ ਆਉਂਦੀ ਹੈ, ਜਦੋਂ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ ਤਾਂ ਸਮਾਜ ਦੇ ਵਿੱਚ ਅਸੀਂ ਆਮ ਤੌਰ 'ਤੇ ਹੀ ਦੇਖਦੇ ਹਾਂ ਵੀ ਕਿ ਪੀੜਤ ਲੜਕੀ ਜਾਂ ਉਸਦੇ ਪਰਿਵਾਰਕ ਮੈਂਬਰ ਆਪਣਾ ਅਕਸ ਖਰਾਬ ਹੋਣ ਦੀ ਡਰੋਂ ਜਾਂ ਸਮਾਜ ਦੇ ਵਿੱਚ ਲੋਕ ਕੀ ਕਹਿਣਗੇ ਉਹਨਾਂ ਬਾਰੇ, ਇਸ ਡਰ ਤੋਂ ਪੁਲਿਸ ਕੋਲ ਸ਼ਿਕਾਇਤ ਹੀ ਨਹੀਂ ਕਰਨ ਜਾਂਦੇ। ਉਹ ਸ਼ਿਕਾਇਤ ਕਰਨ ਦੀ ਥਾਂ 'ਤੇ ਬਸ ਘਰ ਹੀ ਬੈਠੇ ਰਹਿੰਦੇ ਨੇ, ਬਸ ਇਸ ਨੂੰ ਰੱਬ ਦਾ ਭਾਣਾ ਮੰਨ ਕੇ ਇਹਨੂੰ ਬਰਦਾਸ਼ਤ ਕਰ ਲੈਂਦੇ ਨੇ। ਇਹ ਵੀ ਇੱਕ ਚੰਗੀ ਗੱਲ ਨਹੀਂ ਹੈ, ਬਹੁਤ ਮਾੜੀ ਗੱਲ ਹੈ। ਜੇਕਰ ਪਹਿਲਾਂ ਤਾਂ ਇਹੋ ਜਿਹੀਆਂ ਘਟਨਾਵਾਂ ਸਮਾਜ 'ਚ ਵਾਪਰਨੀਆਂ ਨਹੀਂ ਚਾਹੀਦੀਆਂ ਜਾਂ ਕੋਈ ਵੀ ਘਟਨਾ ਨਹੀਂ ਵਾਪਰਨੀ ਚਾਹੀਦੀ, ਅਤੇ ਇਸ ਦੇ ਨਾਲ ਹੀ ਜੇਕਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵੀ ਨੇ ਤਾਂ ਤੁਰੰਤ ਪੁਲਿਸ ਨੂੰ ਸ਼ਿਕਾਇਤ ਕਰਨੀ ਚਾਹੀਦੀ ਹੈ ਅਤੇ ਤੁਰੰਤ ਪੁਲਿਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਇਹੋ ਜਿਹੀ ਘਟਨਾਵਾਂ 'ਤੇ ਐਕਸ਼ਨ ਲਵੇ, ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਜਾਣ। ਦੋਸਤੋ, ਇਸ ਘਟਨਾ ਤੋਂ ਸਾਨੂੰ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਕਿ ਇਹ ਤਾਂ ਆਪਾਂ ਨੂੰ ਇੱਕ ਘਟਨਾ ਹੁਣ ਹਾਲ ਹੀ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਜੇ ਇਸ ਤੋਂ ਪਿੱਛੇ ਆਪਾਂ ਦੇਖਦੇ ਹਾਂ ਤਾਂ ਨਿੱਤ ਸਾਨੂੰ ਕੋਈ ਨਾ ਕੋਈ ਹਰ ਦੂਜੇ ਤੀਜੇ ਦਿਨ ਔਰਤਾਂ ਨਾਲ ਇਹੋ ਜਿਹੀ ਘਟਨਾ ਜਿਹੜੀ ਹੈ ਵਾਪਰਦੀ ਦਿਖਾਈ ਦਿੰਦੀ ਹੈ। ਅਕਸਰ ਆਪਾਂ ਖਬਰਾਂ 'ਚ ਪੜ੍ਹਦੇ ਹਾਂ ਵੀ ਕਿ ਔਰਤਾਂ ਨਾਲ ਕਿਵੇਂ ਵੱਖ-ਵੱਖ ਥਾਵਾਂ 'ਤੇ ਜਿਹੜਾ ਤਸ਼ੱਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾ ਰਿਹਾ। ਅਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਮੰਦਭਾਗੀਆਂ ਨੇ। ਪਰ ਨਾਲ ਹੀ ਗੱਲ ਇਹ ਆਉਂਦੀ ਹੈ, ਜਿਵੇਂ ਇਹ ਮੱਧ ਪ੍ਰਦੇਸ਼ ਦੇ ਮੋਗੰਜ ਜ਼ਿਲ੍ਹੇ ਦੀ ਘਟਨਾ ਹੈ ਜਿੱਥੇ ਕਿ ਉਹ ਤਿੰਨ ਦਿਨ ਸ਼ਿਕਾਇਤ ਕਰਨ ਹੀ ਨਹੀਂ ਗਏ, ਤਾਂ ਇਹੋ ਜਿਹੀਆਂ ਘਟਨਾਵਾਂ ਹੋਰ ਵੀ ਦੇਸ਼ 'ਚ ਅਨੇਕਾਂ ਹੁੰਦੀਆਂ ਹੋਣਗੀਆਂ ਜਿੱਥੇ ਕਿ ਪੀੜਤ ਪਰਿਵਾਰ ਪੁਲਿਸ ਕੋਲ ਸ਼ਿਕਾਇਤ ਹੀ ਨਾ ਕਰਦਾ ਹੋਵੇ। ਤਾਂ ਇਹ ਵੀ ਇੱਕ ਸੋਚਣ ਦੀ ਗੱਲ ਹੈ ਵੀ ਕਿ ਅਸੀਂ ਅਕਸਰ ਆਂਕੜਿਆਂ ਦੀ ਗੱਲ ਤਾਂ ਕਰ ਲੈਂਦੇ ਹਾਂ ਵੀ ਕਿ ਇਸ ਵਾਰ ਸਾਲ ਦੇ ਵਿੱਚ ਇੰਨੇ ਆਂਕੜੇ ਜਿਹੜੇ ਨੇ ਸਾਹਮਣੇ ਆਏ ਨੇ ਔਰਤਾਂ ਨਾਲ ਤਸ਼ੱਦਦ ਦੇ, ਔਰਤਾਂ ਨਾਲ ਅੱਤਿਆਚਾਰ ਦੇ, ਔਰਤਾਂ ਨਾਲ ਧੱਕੇਸ਼ਾਹੀ ਦੇ।
ਪਰ ਜਿਹੜੇ ਇਹੋ ਜਿਹੇ ਮਾਮਲੇ ਰਿਪੋਰਟ ਹੀ ਨਹੀਂ ਹੁੰਦੇ, ਉਹਨਾਂ ਦੀ ਗਿਣਤੀ ਤਾਂ ਕਿਸੇ ਖਾਤੇ ਦੇ ਵਿੱਚ ਹੀ ਨਹੀਂ ਪੈਂਦੀ, ਉਹ ਗਿਣਤੀ ਕਿੱਥੇ ਹੋਵੇਗੀ? ਉਸ ਬਾਰੇ ਕੋਈ ਵੀ ਨਾ ਸਾਡੀਆਂ ਸਰਕਾਰਾਂ ਸੋਚਦੀਆਂ ਨੇ ਅਤੇ ਨਾ ਹੀ ਸਮਾਜ ਸੇਵੀ ਜਥੇਬੰਦੀਆਂ ਉਸ ਬਾਰੇ ਕੋਈ ਠੋਸ ਰਣਨੀਤੀ ਤਿਆਰ ਕਰਦੀਆਂ ਨੇ ਕਿ ਆਖਿਰਕਾਰ ਲੋਕਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਵੇ ਇਹੋ ਜਿਹੇ ਅਧਿਕਾਰਾਂ ਲਈ ਵੀ ਕਿਆ ਇਹੋ ਜਿਹੀ ਘਟਨਾ ਵਾਪਰਨ 'ਤੇ ਤੁਰੰਤ ਪੁਲਿਸ ਕੋਲ ਅਪਰੋਚ ਕਰਨੀ ਚਾਹੀਦੀ ਹੈ। ਅਤੇ ਇਸ ਲਈ ਜ਼ਿੰਮੇਵਾਰੀ ਪੁਲਿਸ ਦੀ ਵੀ ਬਣਦੀ ਹੈ ਵੀ ਕਿ ਪੁਲਿਸ ਤੋਂ ਵੀ ਲੋਕ ਕਿਤੇ ਨਾ ਕਿਤੇ ਖਫਾ ਰਹਿੰਦੇ ਨੇ, ਨਾਰਾਜ਼ ਰਹਿੰਦੇ ਨੇ ਜਾਂ ਉਹਨਾਂ ਤੋਂ ਇੰਨਾ ਕੁ ਡਰਦੇ ਨੇ ਵੀ ਜੇਕਰ ਕੋਈ ਸ਼ਿਕਾਇਤ ਕਰਦਾ ਤਾਂ ਪੁਲਿਸ ਉਸਨੂੰ ਇੱਕ ਵਾਰ ਤਾਂ ਇਸ ਤਰ੍ਹਾਂ ਟਰੀਟ ਕਰਦੀ ਹੈ ਜਿਵੇਂ ਉਹੀ ਕਸੂਰਵਾਰ ਹੋਵੇ, ਜਾਂ ਉਸਦੇ ਘਰ ਇੰਨੇ ਕੁ ਚੱਕਰ ਲਗਾਏ ਜਾਂਦੇ ਨੇ ਵੀ ਕਿ ਮੁਹੱਲੇ ਦੇ ਵਿੱਚ ਵੈਸੇ ਹੀ ਸਭ ਨੂੰ ਪਤਾ ਲੱਗ ਜਾਂਦਾ ਇਹੋ ਜਿਹੀ ਘਟਨਾ ਵਾਪਰੀ ਹੈ। ਤਾਂ ਇਹ ਵੀ ਕਿਤੇ ਨਾ ਕਿਤੇ ਕਈ ਤਰ੍ਹਾਂ ਦੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਦੋਸਤੋ ਵੀ ਕਿ ਔਰਤ, ਜਿਸ ਨੂੰ ਕਿ ਅਸੀਂ ਮਾਂ ਵੀ ਕਹਿੰਦੇ ਹਾਂ, ਧੀ ਵੀ ਹੁੰਦੀ ਹੈ, ਭੈਣ ਵੀ ਹੈ, ਪਤਨੀ ਵੀ, ਜਿਹੜੀ ਕਈ ਰੂਪ ਅਦਾ ਕਰਦੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਜਦੋਂ ਉਹਨਾਂ ਔਰਤਾਂ ਦੇ ਇਹੋ ਜਿਹੇ ਅੱਤਿਆਚਾਰ ਹੁੰਦੇ ਨੇ ਜਾਂ ਉਹਨਾਂ ਨਾਲ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ ਤਾਂ ਕਿਤੇ ਨਾ ਕਿਤੇ ਬਹੁਤ ਹੀ ਗਲਤ ਅਤੇ ਮੰਦਭਾਗੀਆਂ ਨੇ। ਅਤੇ ਸਾਡੀਆਂ ਸਰਕਾਰਾਂ ਵੀ ਔਰਤਾਂ ਦੇ ਨਾਮ 'ਤੇ ਰਾਜਨੀਤੀ ਤਾਂ ਜ਼ੋਰ ਸ਼ੋਰ ਨਾਲ ਕਰਦੀਆਂ ਨੇ, ਕਿਉਂਕਿ ਸਾਡੇ ਦੇਸ਼ 'ਚ ਅਸੀਂ ਦੇਖਦੇ ਹਾਂ ਲਗਭਗ ਅਠਤਾਲੀ ਤੋਂ ਉਣੰਜਾ ਫੀਸਦ ਹਿੱਸੇਦਾਰੀ ਔਰਤਾਂ ਦੀ ਹੈ। ਮਤਲਬ ਕਹਿਣ ਦੇ ਨੂੰ ਅਸੀਂ ਕਹੀਏ ਤਾਂ ਅੱਧ ਔਰਤਾਂ ਨੇ, ਵੀ ਕਿ ਔਰਤਾਂ ਨੂੰ ਅਸੀਂ ਬਰਾਬਰੀ ਦਾ ਅਧਿਕਾਰ ਦੇਣ ਦੀਆਂ ਗੱਲਾਂ ਵੀ ਕਰਦੇ ਹਾਂ, ਸਭ ਕੁਛ ਕਰਦੇ ਹਾਂ, ਪਰ ਉਸ ਦੇ ਬਾਵਜੂਦ ਔਰਤਾਂ ਨੂੰ ਇਹੋ ਜਿਹੀ ਘਟਨਾਵਾਂ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਉਹਨਾਂ ਨਾਲ ਉਹਨਾਂ ਨੂੰ ਗੰਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ, ਉਹਨਾਂ 'ਤੇ ਸਮੇਂ-ਸਮੇਂ 'ਤੇ ਧੱਕੇਸ਼ਾਹੀ ਕੀਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਗਲਤ ਹੈ। ਇਸ ਬਾਰੇ ਪੁਲਿਸ ਨੂੰ ਵੀ ਸੋਚਣਾ ਚਾਹੀਦਾ ਇਹਨਾਂ 'ਤੇ ਕਿਵੇਂ ਠੱਲ ਪਾਈ ਜਾਵੇ, ਇਹਨਾਂ ਨੂੰ ਕਿਵੇਂ ਰੋਕਿਆ ਜਾਵੇ। ਅਤੇ ਨਾਲ ਹੀ ਜ਼ਿੰਮੇਵਾਰੀ ਸਰਕਾਰਾਂ ਦੀ ਵੀ ਬਣਦੀ ਹੈ ਵੀ ਕਿ ਉਹ ਕਾਨੂੰਨ ਬਣਾਉਂਦੀਆਂ ਨੇ ਅਤੇ ਉਸ ਤੋਂ ਬਾਅਦ ਚੁੱਪ ਕਰਕੇ ਬੈਠ ਜਾਂਦੀਆਂ ਨੇ। ਵੀ ਕਿ ਕਾਨੂੰਨ ਬਣਾਉਣਾ ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਇਸ ਦੇ ਨਾਲ ਉਸ ਕਾਨੂੰਨ ਦੀ ਸਖਤੀ ਨਾਲ ਪਾਲਣਾ ਕਰਨਾ ਵੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ। ਜਿਵੇਂ ਕਿ ਅਸੀਂ ਦੇਖਦੇ ਸੀ ਸਮੇਂ-ਸਮੇਂ 'ਤੇ ਕਈ ਘਟਨਾਵਾਂ ਨੂੰ ਦੇਖਦੇ ਹੋਏ ਕਈ ਕਾਨੂੰਨ ਬਣੇ, ਜਿਵੇਂ ਕਿ ਸਾਡੇ ਦੇਸ਼ 'ਚ ਪਹਿਲਾਂ ਆਈ ਪੀ ਸੀ ਚੱਲਦੀ ਸੀ, ਭਾਰਤੀ ਦੰਡ ਸੰਹਿਤਾ ਚੱਲਦੀ ਹੁੰਦੀ ਸੀ, ਉਸ ਅਧੀਨ ਕਾਰਵਾਈ ਕੀਤੀ ਜਾਂਦੀ ਸੀ। ਪਰ ਸਮੇਂ-ਸਮੇਂ 'ਤੇ ਕੁਝ ਘਟਨਾਵਾਂ ਵਾਪਰੀਆਂ ਤਾਂ ਨਵੇਂ-ਨਵੇਂ ਕਾਨੂੰਨ ਬਣੇ। ਜਿਵੇਂ ਕਿ ਉਦਾਹਰਨ ਦੇ ਤੌਰ 'ਤੇ ਅਸੀਂ ਕਹਿ ਸਕਦੇ ਹਾਂ, ਜਦੋਂ ਸਾਲ ਵੀਹ ਸੌ ਬਾਰਾਂ ਦੇ ਵਿੱਚ ਨਿਰਭਿਆ ਕਾਂਡ ਹੋਇਆ ਸੀਗਾ ਤਾਂ ਉਸ ਸਮੇਂ ਪੋਕਸੋ ਐਕਟ ਬਣਾਇਆ ਗਿਆ ਸੀਗਾ। ਉਹ ਨਾਬਾਲਿਗ ਲੜਕੀਆਂ ਦੀ ਸੁਰੱਖਿਆ ਨੂੰ ਲੈ ਕੇ ਸੀਗਾ ਵੀ ਕਿ ਉਸ ਐਕਟ ਦੇ ਵਿੱਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਗੱਲ ਵੀ ਕੀਤੀ ਗਈ ਸੀਗੀ ਅਤੇ ਨਾਲ ਹੀ ਜਿਹੜਾ ਦੋਸ਼ੀਆਂ ਖਿਲਾਫ ਤੁਰੰਤ ਕਾਰਵਾਈ ਕਰਨ ਦੇ ਕਈ ਤਰ੍ਹਾਂ ਦੀਆਂ ਚੀਜ਼ਾਂ ਉਸ ਦੇ ਵਿੱਚ ਰੱਖੀਆਂ ਗਈਆਂ ਸੀ। ਪਰ ਉਸ ਤੋਂ ਬਾਅਦ ਕਈ ਚੀਜ਼ਾਂ ਹੋਰ ਸਮੇਂ-ਸਮੇਂ 'ਤੇ ਅਪਡੇਟ ਹੋਈਆਂ ਅਤੇ ਹੁਣ ਤਾਂ ਭਾਰਤੀ ਦੰਡ ਸੰਹਿਤਾ ਆਈ ਪੀ ਸੀ ਦੀ ਥਾਂ 'ਤੇ ਹੁਣ ਨਵੀਂ ਬਣ ਗਈ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਸਰਕਾਰਾਂ ਦਾਅਵਾ ਵੀ ਕਰਦੀਆਂ ਨੇ ਅਤੇ ਪੁਲਿਸ ਵੀ ਦਾਅਵਾ ਕਰਦੀ ਹੈ ਕਿ ਇਹ ਸ਼ਿਕਾਇਤਕਰਤਾ ਦੇ ਪੱਖ ਦੇ ਵਿੱਚ ਹੈ, ਵੀ ਸ਼ਿਕਾਇਤਕਰਤਾ ਨੂੰ ਇਸ ਦੇ ਵਿੱਚ ਜ਼ਿਆਦਾ ਸ਼ਕਤੀਆਂ ਦਿੱਤੀਆਂ ਹੋਈਆਂ ਨੇ, ਉਸ 'ਤੇ ਸ਼ਿਕਾਇਤ 'ਤੇ ਤੁਰੰਤ ਕਾਰਵਾਈ ਹੁੰਦੀ ਹੈ, ਸਾਰਾ ਕੁਝ ਔਨਲਾਈਨ ਹੁੰਦਾ ਹੈ। ਦੇਸ਼ ਦੇ ਵਿੱਚ ਅਸੀਂ ਕਿਤੇ ਵੀ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹਾਂ। ਇਹ ਨਹੀਂ ਹੈ ਜਿਹੜੇ ਇਲਾਕੇ 'ਚ ਘਟਨਾ ਵਾਪਰੀ ਹੋਵੇ ਉਸੇ ਥਾਣੇ ਦੇ ਐਸ ਐਚ ਓ ਨੂੰ ਕਰਾਉਣੀ ਹੈ। ਇਹੋ ਜਿਹੀ ਕਈ ਚੀਜ਼ਾਂ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਉਸ ਦੇ ਬਾਵਜੂਦ ਜਦੋਂ ਅਸੀਂ ਦੇਖਦੇ ਹਾਂ ਵੀ ਕਿਆ ਕਈ ਘਟਨਾਵਾਂ 'ਚ ਲੋਕ ਸ਼ਿਕਾਇਤ ਹੀ ਨਹੀਂ ਕਰਨ ਜਾਂਦੇ ਆ, ਪੁਲਿਸ ਤੋਂ ਡਰਦੇ ਮਾਰੇ ਜਾਂ ਸਮਾਜ ਤੋਂ ਡਰਦੇ ਮਾਰੇ ਘਰ ਚੁੱਪ ਕਰਕੇ ਬੈਠ ਜਾਂਦੇ ਨੇ। ਤਾਂ ਇਹੋ ਜਿਹੀ ਚੀਜ਼ਾਂ ਬਾਰੇ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ। ਅਤੇ ਨਾਲ ਹੀ ਅਸੀਂ ਦੇਖੀਏ ਤਾਂ ਸਮਾਜ ਦੇ ਵਿੱਚ ਔਰਤਾਂ ਨੂੰ ਅਸੀਂ ਬਰਾਬਰੀ ਦਾ ਅਧਿਕਾਰ ਦੇਣ ਦੀ ਗੱਲ ਕਰਦੇ ਹਾਂ, ਤਾਂ ਔਰਤਾਂ ਅੱਜ ਵਾਕਈ ਬਰਾਬਰੀ ਦੇ ਅਧਿਕਾਰ ਦੇ ਨਾਲ ਬਰਾਬਰ ਹਰ ਖੇਤਰ 'ਚ ਕੰਮ ਕਰਦੀਆਂ ਨੇ। ਪਰ ਹਾਲੇ ਵੀ ਅਸੀਂ ਇੱਕ ਚੀਜ਼ ਦੇਖਦੇ ਹਾਂ ਕਿ ਔਰਤਾਂ ਰਾਤ ਸਮੇਂ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ, ਉਹ ਘਰੋਂ ਬਾਹਰ ਨਿਕਲਣ ਸਮੇਂ ਡਰ ਤੇ ਭੈ ਦੇ ਵਿੱਚ ਨਿਕਲਦੀਆਂ ਨੇ। ਕਿਤੇ ਨਾ ਕਿਤੇ ਇਹੋ ਜਿਹਾ ਮਾਹੌਲ ਅਸੀਂ ਅਕਸਰ ਦੇਖਦੇ ਹਾਂ। ਤਾਂ ਇਹ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿ ਰਾਤ ਸਮੇਂ ਵੀ ਔਰਤਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣਾ ਪੁਲਿਸ ਤੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਉਸ ਲਈ ਉਹਨਾਂ ਨੂੰ ਕੋਈ ਨਾ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਨੇ, ਕੋਈ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ। ਅਤੇ ਨਾਲ ਹੀ ਅਸੀਂ ਜੇ ਕਹੀਏ ਤਾਂ ਇਹੋ ਜਿਹੀ ਘਟਨਾਵਾਂ ਸੰਬੰਧੀ ਲੋਕਾਂ ਦੀ ਮਾਨਸਿਕਤਾ ਬਦਲਣ ਲਈ ਪੁਲਿਸ ਦੇ ਨਾਲ ਨਾਲ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ, ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਵੀ ਕਿ ਹਰ ਘਰ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਕਿ ਧੀ, ਮਾਂ, ਭੈਣ ਹਰ ਘਰ ਦੇ ਵਿੱਚ ਹੁੰਦੀ ਹੈ, ਕਿ ਜੇਕਰ ਇਹੋ ਜਿਹੀ ਘਟਨਾਵਾਂ ਕਿਸੇ ਜਿਹੜੀ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੇ ਉਹਨਾਂ ਦੇ ਪਰਿਵਾਰ 'ਚ ਵਾਪਰੇ ਤਾਂ ਉਹਨਾਂ 'ਤੇ ਕੀ ਬੀਤੇਗੀ। ਤਾਂ ਇਹੋ ਜਿਹੀ ਚੀਜ਼ਾਂ ਨੂੰ ਲੈ ਕੇ ਸਭ ਨੂੰ ਜਾਗਰੂਕ ਕਰਨਾ ਚਾਹੀਦਾ। ਸਮੇਂ-ਸਮੇਂ 'ਤੇ ਸੈਮੀਨਾਰ ਹੋਣੇ ਚਾਹੀਦੇ ਨੇ, ਕਾਨਫਰੰਸਾਂ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਸਮਾਜ ਦੇ ਵਿੱਚ ਲੋਕਾਂ ਦਾ ਨਜ਼ਰੀਆ ਔਰਤਾਂ ਪ੍ਰਤੀ ਬਦਲ ਸਕੇ ਵੀ ਕਿ ਜਿਹੜੇ ਲੋਕ ਅੱਜ ਔਰਤ ਨੂੰ ਗ- ਗਲਤ ਨਿਗਾਹ ਨਾਲ ਦੇਖਦੇ ਨੇ, ਉਹ ਲੋਕ ਔਰਤ ਨੂੰ ਸਹੀ ਨਿਗਾਹ ਨਾਲ ਦੇਖਣ, ਸਹੀ ਦਸ਼ਾ ਤੇ ਦਿਸ਼ਾ ਵਾਲੇ ਪਾਸੇ ਲੈ ਕੇ ਜਾਣ। ਪਰ ਦੇਖਦੇ ਹਾਂ ਸਾਡੀਆਂ ਸਰਕਾਰਾਂ ਦਾਅਵੇ ਤਾਂ ਬਹੁਤ ਕਰਦੀਆਂ ਨੇ, ਚੋਣਾਂ ਦੇ ਵਿੱਚ ਰਾਜਨੀਤੀ ਵੀ ਔਰਤਾਂ ਦੇ ਨਾਮ 'ਤੇ ਬਹੁਤ ਕਰਦੀ ਹੈ, ਪਰ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਨੇ ਤਾਂ ਉਹ ਇਹ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ। ਤਾਂ ਕੀ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਸਾਡੀਆਂ ਸਰਕਾਰਾਂ ਦੀ ਕੋਈ ਅੱਖ ਖੁੱਲ੍ਹੇਗੀ ਜਾਂ ਨਹੀਂ ਖੁੱਲ੍ਹੇਗੀ, ਉਹ ਲੋਕਾਂ ਦੇ ਹਿੱਤ 'ਚ ਕੋਈ ਕੰਮ ਕਰਨਗੇ ਜਾਂ ਨਹੀਂ ਕਰਦੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਸਰਕਾਰਾਂ ਜੋ ਕੁਝ ਕਰਨਗੀਆਂ ਇਸ ਮੁੱਦੇ 'ਤੇ ਅਸੀਂ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।